ਸਰ, ਕੀ ਮੈਟਰ ਹੈ ਜਿਹੜੀ ਭੁੱਕੀ ਬਰਾਮਦ ਕੀਤੀ ਗਈ ਆ?
ਸ਼੍ਰੀਮਾਨ ਐਸਐਸਪੀ ਅਵਨੀਤ ਕੁੰਡਲ ਆਈਪੀਐਸ, ਐਸਐਸਪੀ ਖੰਨਾ ਦੇ ਰਹਿਨੁਮਾਈ ਥੱਲੇ ਲਗਾਤਾਰ ਜਿਹੜੇ ਅਗੇਂਸਟ ਡਰੱਗ ਵਾਰ ਚੱਲ ਰਹੀ ਆ, ਉਹਦੇ ਸੰਬੰਧ ਵਿੱਚ ਕੱਲ ਐਸਐਚਓ ਸਿਟੀ ਵਨ ਦੀ ਟੀਮ ਨੇ ਏਐਸਆਈ ਹਾਕਮ ਸਿੰਘ ਨੇ ਨਾਕਾ ਲਾਇਆ ਹੋਇਆ ਸੀਗਾ ਐਚਪੀ ਪੈਟਰੋਲ ਪੰਪ ਦੇ ਕੋਲ ਨੇੜੇ ਸ਼ਿਵ ਮੰਦਿਰ, ਤੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਤਿੰਨ ਬੰਦੇ ਟਰੱਕ ਦੇ ਵਿੱਚ ਭੁੱਕੀ ਲੈ ਕੇ ਆ ਰਹੇ ਨੇ। ਤਾਂ ਇਮੀਡੀਏਟਲੀ ਉਹਨਾਂ ਨੇ ਐਫ ਆਈ ਆਰ ਦਰਜ ਕਰਕੇ ਤਿੰਨਾਂ ਨੂੰ ਰਾਉਂਡ ਅਪ ਕੀਤਾ ਤੇ ਉਹਨਾਂ ਚੋਂ ਚਾਲੀ ਕਿਲੋ ਦੇ ਲਗਭਗ ਭੁੱਕੀ ਬਰਾਮਦ ਹੋਈ ਹੈ, ਜਿਸ ਤੇ ਮੁਕੱਦਮਾ ਨੰਬਰ ਬਵੰਜਾ ਦਸ ਚਾਰ ਚੌਵੀ ਨੂੰ ਅੰਡਰ ਸੈਕਸ਼ਨ ਪੰਦਰਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ ਦਰਜ ਕੀਤਾ।
ਸਰ, ਕੀ ਮੋਡਸ ਆਪਰੈਂਡੀ ਸੀ, ਕਿਸ ਤਰ੍ਹਾਂ ਲੁਕਾ ਕੇ ਲੈ ਕੇ ਆ ਰਹੇ?
ਇਹ ਕੈਮੀਕਲ ਨਾਲ ਭਰਿਆ ਹੋਇਆ ਟਰੱਕ ਸੀ। ਇਹਦੇ ਚੋਂ ਤਕਰੀਬਨ ਕੈਮੀਕਲ ਦੀਆਂ ਬਾਰਾਂ ਸੌ ਬੋਰੀ ਰੱਖੀ ਹੋਈ ਸੀ, ਵਿੱਚ ਹੀ ਇਹਨਾਂ ਨੇ ਉੱਪਰ ਕੈਬਨ ਦੇ ਲ- ਲੁਕੋ ਕੇ ਚਾਲੀ ਕਿਲੋ ਭੁੱਕੀ ਲੈ ਕੇ ਆ ਰਹੇ ਸੀ ਵੀ ਉਹਦੀ ਆੜ 'ਚ ਅਸੀਂ ਭੁੱਕੀ ਵੀ ਲੈ ਜਾਈਏ।
ਸਰ, ਜਿਹੜੇ ਦੋਸ਼ੀ ਫੜੇ ਨੇ, ਇਹਨਾਂ ਚੋਂ ਕਈ ਏਜਡ ਵੀ ਲੱਗਦੇ ਨੇ, ਉਹ ਕਿੰਨੀ ਕੁ ਉਮਰ ਦੇ ਨੇ ਜੀ?
ਇੱਕ ਤਾਂ ਹੈਗਾ ਇਹਨਾਂ ਚੋਂ ਸੱਤਰ ਸਾਲ ਦਾ ਮਲਾਗਰ ਸਿੰਘ ਹੈਗਾ, ਇਹ ਸੱਤਰ ਸਾਲ ਦਾ ਹੈਗਾ। ਇੱਕ ਇੰਦਰਜੀਤ ਹੈਗਾ, ਉਹ ਪੰਜਾਹ ਕੁ ਸਾਲ ਦਾ। ਇੱਕ ਸ਼ੁਭਕਰਨ ਸਿੰਘ, ਉਹ ਪੈਂਤੀ ਕੁ ਸਾਲ ਦਾ ਹੈਗਾ। ਇਹਨਾਂ ਦਾ ਜਿਹੜਾ ਪਿਛਲਾ ਕ੍ਰਿਮੀਨਲ ਰਿਕਾਰਡ ਹੈ, ਇੱਕ ਤੇ ਤਾਂ ਤਿੰਨ ਚਾਰ ਪਰਚੇ ਭੁੱਕੀ ਦੇ ਦਰਜ ਨੇ, ਇੱਕ ਤੇ ਤਿੰਨ ਪਰਚੇ ਦਰਜ ਹੈ, ਇੱਕ ਤੇ ਇੱਕ ਪਰਚਾ ਦਰਜ ਹੈ ਪਹਿਲਾਂ ਐਨਡੀਪੀਐਸ ਐਕਟ ਦਾ।
ਸਰ, ਕਿੱਥੋਂ ਲੈ ਕੇ ਆ ਰਹੇ ਸੀ, ਹੁਣ ਤੱਕ ਲੱਗਿਆ ਪਤਾ?
ਇਹ ਝਾਰਖੰਡ ਤੋਂ ਲੈ ਕੇ ਆ ਰਹੇ ਸੀਗੇ ਤੇ ਅੱਗੇ ਕਿਹਨੂੰ ਦੇਣੀ ਸੀ, ਉਹਦੇ ਬਾਰੇ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ। ਪੇਸ਼ ਕਰਕੇ ਦੋ ਦਿਨ ਦਾ ਪੁਲਿਸ ਰਿਮਾਂਡ ਲਿੱਤਾ ਇਹਨਾਂ ਦਾ।
ਇਹ ਪਹਿਲਾਂ ਵੀ ਯਾਨੀ ਕਿ ਭੁੱਕੀ ਵੇਚਣ ਦਾ ਕੰਮ ਕਰਦੇ ਆ?
ਹਾਂ, ਪਹਿਲਾਂ ਵੀ ਇਹ ਸਮਰਾਲੇ ਏਰੀਏ ਦੇ ਰਹਿਣ ਵਾਲੇ, ਇੱਕ ਹਰੀਓਂ ਪਿੰਡ ਆ ਸਦਰ ਥਾਣੇ ਸਦਰ ਖੰਨੇ ਦਾ ਤੇ ਇੱਕ ਪਿੰਡ ਹੈਗਾ ਸਦਰ ਸਮਰਾਲੇ ਦਾ।